ਰਾਤ ਨੂੰ ਰੋਡ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਕੁਝ ਨਿਰਦੀ ਜੱਥ ਵੀ ਹੋਈ ਹੈ ਕਿੱਥੇ ਹੋਇਆ ਕਿੱਧਰ ਨੂੰ ਸੀ ਜੀ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ਕੇਐਸਪੀ ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ ਨਾਲ ਉਹਨਾਂ ਦਾ ਸਟਾਫ ਸੀਗਾ ਕਮੰਡੈਂਟ ਸੀਗੇ ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਤੀ ਉਹ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਫਸ ਵਿੱਚੀ ਸਿੱਧੀ ਧੱਕੜ ਹੋ ਗਈ ਜਿਸ ਨਾਲ ਜਿਹੜੀ ਉਹਨਾਂ ਦੀ ਔਰਚਨਲ ਗੱਡੀ ਸੀ ਉਹ ਨੂੰ ਅੱਗ ਵੀ ਲੱਗ ਗਈ ਇਹ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਉਸ ਹੈ ਜਿਹੜੀ ਮੌਖੇ ਤੇ ਪਹੁੰਚ ਗਈ ਸੀਗੀ ਪੈਰ ਗੁਰਗੇੜ ਗੱਦੀ ਨੂੰ ਰਾਤ ਨੂੰ ਉੱਥੇ ਆ ਕੇ ਜੱਗ ਬੂ ਪਾਇਆ ਗਿਆ ਤੇ ਬਹੁਤ ਅੰਮ੍ਰਿਤਸਰ ਨੂੰ ਸ੍ਰੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਹੁੰਦਾ ਕਰਨ ਮੈਂ ਨਾ ਉਹਦੀ ਡੈਥ ਹੋ ਗਈ ਹੈ। ਤੇ ਕਿਤੇ ਤਾਂ ਇਹ ਲੋਗਿਆਣੇ ਨਾਲ ਸੀ। ਉਹ ਤੁਰ ਕਿਨੇ ਆਣੇ ਸੀ? ਇਹ ਤਿੰਨ ਜਣੇ ਸੀਗੇ ਜੀ ਕਿ ਐਸਪੀ ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ ਇੱਕ ਮੁੰਡਾ ਡਰਾਈਵਰ ਡਰਾਈਵਰ ਉਹਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ਐਸਪੀ ਸਾਹਿਬ ਦੀ ਉਹ ਕਹਾਣੀ ਜਿਹੜੀ ਉਹ ਕਹਾਣੀ ਕਰਕੇ ਨੇ ਉਹ ਜਹੈ ਨਹੀਂ ਸੀ ਉੱਥੇ ਜਦੋਂ ਗਏ ਨੇ ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲੈਨੇ ਉਹ ਇੱਕ ਸਮਾਂ ਲਈ ਗੱਡੀ ਕਿੱਥੇ ਦੀ ਸੀ ਗੱਡੀ ਇਹ ਅੰਮ੍ਰਿਤਸਰ ਦਾ ਇਲਾਕਾ ਦੀ ਹੈ ਨਾ ਸਮਝਦਾ ਨਹੀਂ ਆਪਕੋ ਐਕਸੀਡੈਂਟ ਹੋ ਗਿਆ ਹਾਂਜੀ ਦੋ ਪੇਸ਼ੈਂਟਸ ਆਈ ਸੀ ਜਿਹੜੇ ਗੈਸਿੰਗ ਸਟੇਜ ਤੇ ਸੀਗੇ ਬਹੁਤ ਹੀ ਮਤਲਬ ਅਨਿਡਵਾਈਸ ਕਰਨ ਵਾਲੀ ਸਟੇਜ ਤੇ ਸੀਗੇ ਜਿਨ੍ਹਾਂ ਦਾ ਸੇਵ ਕਰਨਾ ਚਾਹੀਦਾ ਸੀਗਾ ਉਹਨਾਂ ਤੋਂ ਤਿੰਨ ਤਿੰਨ ਆਈਆਂ ਸੀਗੀਆਂ ਉਹਨਾਂ ਤੋਂ ਦੋ ਐਕਸਾਇਰ ਹੋਏ ਨੇ ਜਿਸ ਦੀ ਕੀ ਨਾਮ ਜਿਹੜੇ ਐਕਸਾਇਰ ਇੱਕ ਇੱਕ ਇਹ ਤੇ ਸੰਦੀਪ ਸਿੰਘ ਆ ਜੀ ਇੱਕ ਪਰਮਜੋਤ ਸਿੰਘ ਆ ਉਹਨਾਂ ਦਾ ਗੱਲਬਾਤ ਸੀਗਾ ਕਿਹਾ ਜਾ ਰਿਹਾ ਸਾਨੂੰ ਦੱਸਿਆ ਜਾ ਰਿਹਾ ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ ਆ ਨਾਮ ਮੈਨੂੰ ਥੇ ਕਿੰਦੀ ਕੁ ਮੁਰਗੀਆਂ ਨੂੰ ਕੁਛ ਹੈ ਅਏ ਜੀ ਅ ਅ ਸਰ 40 ਸਾਲ ਦੇ ਆਸ-ਪਾਸ ਜਿਹੜਾ ਕਨਵੈਂਸ਼ੀਆ ਉਹ ਵੀ ਜਿਹੜੀ ਕੁ ਮੁਰਗੀਆਂ ਹਾਂ 30 ਦੇ ਆਸ-ਪਾਸ ਜਿਹੜਾ ਡਰਾਈਵਰ ਸੀ ਉਸ ਨੂੰ ਰੈਫਰ ਕੀਤਾ ਸੀ ਕਿੱਥੇ ਕੀਤਾ ਸੀ ਅ ਅ ਤੇ ਦਾ ਆਪਣੇ ਉਹਨਾਂ ਨੂੰ ਲੁਧਿਆਣਾ ਰੈਫਰ ਕੀਤਾ ਸੀ ਕਿੰਨਾ ਜਿੰਜਰ ਸੀ ਉਹਦਾ ਸਿਲੈਕਸ਼ਨ ਨਹੀਂ ਉਹ ਠੀਕ ਸਿਗਨਲ ਹਾਲ ਕਹਿ ਸਕਦੇ ਆ ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨ ਹੋਣਗੀ ਉਸ ਤੋਂ ਬਾਅਦ ਪਤਾ ਲੱਗੇਗਾ ਅ ਡਾ ਡਿਊਰੀ ਹਸਪੀਟਲ ਤੋਂ ਹਾਂਜੀ ਬਿਲਕੁਲ